ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਮ ਆਦਮੀ ਪਾਰਟੀ ਦੇ ਵਿੱਚ ਪਿਆ ਹੋਇਆ ਪਾੜ ਤਾਂ ਤੁਹਾਨੂੰ ਸਾਰਿਆਂ ਨੂੰ ਬਾਖੂਬੀ ਪਤਾ ਹੈ, ਪਰ ਹੁਣ ਕਾਂਗਰਸ ਪਾਰਟੀ ਦੇ ਵਿੱਚ ਵੀ ਪਿਆ ਹੋਇਆ ਪਾੜ ਜੱਗ ਜ਼ਾਹਿਰ ਹੋਣ ਲੱਗ ਪਿਆ ਹੈ। ਹਾਲ ਹੀ ਦੇ ਵਿੱਚ ਕਾਂਗਰਸੀ ਵਿਧਾਇਕ ਬਲਵਿੰਦਰ ਸਿੰਘ ਲਾਡੀ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਦਾ ਅਗਲਾ ਮੁੱਖ ਮੰਤਰੀ ਦੱਸ ਦਿੱਤਾ ਕਿ ਬਹੁਤ ਜਲਦ ਪੰਜਾਬ ਦੀ ਸੱਤਾ ਵਿੱਚ ਬਹੁਤ ਵੱਡਾ ਫੇਰਬਦਲ ਹੋਣ ਵਾਲਾ ਹੈ ਅਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਥਾਂ ਤੇ ਮੁੱਖ ਮੰਤਰੀ ਹੋਣਗੇ ਪ੍ਰਤਾਪ ਸਿੰਘ ਬਾਜਵਾ। ਵੈਲ, ਜੇਕਰ ਗੱਲ ਕੀਤੀ ਜਾਵੇ ਪੰਜਾਬ ਕਾਂਗਰਸ ਦੀ ਤਾਂ ਪੰਜਾਬ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਆਪਸ ਵਿੱਚ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨੀ navjot singh sidhu ਨੇ ਵੀ ਰਾਹੁਲ ਗਾਂਧੀ ਨੂੰ ਆਪਣਾ ਕੈਪਟਨ ਦੱਸਿਆ ਸੀ। ਉਹ ਗੱਲ ਹੋਰ ਹੈ ਕਿ ਬਾਅਦ ਵਿੱਚ ਗੱਲ ਬਦਲ ਦਿੱਤੀ ਗਈ ਸੀ। ਆਖਿਰ ਇਸ ਸਭ ਮਸਲੇ ਦੇ ਉੱਤੇ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ simrjit singh bains ਨੇ ਕੀ ਕਿਹਾ ਅਤੇ ਉਹਨਾਂ ਦੇ ਪੇਜ ਤੋਂ ਵਾਇਰਲ ਹੋਈ ਰਣੀਕੇ ਦੀ ਪਤਨੀ ਦੀ ਵੀਡੀਓ ਬਾਰੇ ਕੀ ਕਿਹਾ, ਸੁਣੋ।
ਬਹੁਤ ਵੱਡੀ ਇੱਕ ਅਨਾਉਂਸਮੈਂਟ ਕਰਤੀ ਵੀ partap singh bajwa ਕਾਂਗਰਸ ਪਾਰਟੀ ਦੇ ਅਗਲੇ ਮੁੱਖ ਮੰਤਰੀ। ਅੱਜ ਕਾਂਗਰਸ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਪਾਟੋ ਧਾੜ ਹੋਏ। ਅੱਜ ਕਾਂਗਰਸ ਦੇ ਅੰਦਰ ਮੁੱਖ ਮੰਤਰੀ ਦੀ ਕੁਰਸੀ ਪ੍ਰਾਪਤ ਕਰਨ ਵਾਸਤੇ ਕਦੇ ਸਿੱਧੂ ਸਾਹਿਬ ਰਾਹੁਲ ਗਾਂਧੀ ਨੂੰ ਆਪਣਾ ਕਪਤਾਨ ਦੱਸ ਦਿੰਦੇ ਆ ਤੇ ਫਿਰ ਕੈਪਟਨ ਸਾਹਿਬ ਵਾਲੇ ਜਿਹੜੇ ਕਾਂਗਰਸੀ ਆ, ਉਹ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਜਗ੍ਹਾ ਦੇ ਉੱਤੇ ਇਸ਼ਤਿਹਾਰਬਾਜ਼ੀ, ਵੱਡੇ ਵੱਡੇ ਬੋਰਡ ਟੰਗਦੇ ਆ, ਸਾਡਾ ਕੈਪਟਨ ਕੈਪਟਨ ਅਮਰਿੰਦਰ, ਪੰਜਾਬ ਦਾ ਕੈਪਟਨ ਕੈਪਟਨ ਅਮਰਿੰਦਰ। ਸੋ ਅੱਜ ਕਾਂਗਰਸ ਦੀ ਸਰਕਾਰ ਬਜਾਏ ਕਿ ਲੋਕਾਂ ਨੂੰ ਕੀਤੇ ਹੋਏ ਵਾਅਦਿਆਂ ਦੇ ਉੱਤੇ ਖਰੀ ਉਤਰੇ, ਆਪਸ ਦੇ ਵਿੱਚ ਲੜਾਈ ਝਗੜੇ, ਆਪਸ ਦੇ ਵਿੱਚ ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੀ ਪੱਧਰ ਤੇ ਅੱਜ ਜੱਗੋਂ ਤੇਰਵੀਂ ਹੋ ਰਹੀ ਹੈ। ਹਾਲੀ ਰਣੀਕੇ ਦਾ ਮੈਨੂੰ ਟੈਲੀਫੋਨ ਆਇਆ ਕਿ ਮੇਰੇ ਮਦਰ ਦਾ ਵੀਡੀਓ ਫੇਸਬੁੱਕ ਪੇਜ ਜਿਹੜਾ simrjit bains ਦੇ ਨਾਮ ਤੇ ਬਣਿਆ ਹੋਇਆ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਸਿਰਫ ਤੇ ਸਿਰਫ ਇੱਕੋ ਪੇਜ ਆ ਜਿਹੜਾ ਫੇਸਬੁੱਕ ਵੱਲੋਂ ਵੈਰੀਫਾਈਡ ਆ, ਜਿਹਦੇ ਤੇ ਬਲੂ ਟਿਕ ਲੱਗਿਆ ਹੋਇਆ। ਇਸ ਤੋਂ ਇਲਾਵਾ ਹੋਰ ਮੇਰਾ ਕੋਈ ਪੇਜ ਨਹੀਂ ਹੈਗਾ। ਬਹੁਤ ਸਾਰੇ ਪੰਜਾਬੀ ਲੋਕਾਂ ਨੇ ਸੈਂਕੜੇ ਮੇਰੇ ਨਾਮ ਤੇ ਪੇਜ ਬਣਾਏ ਹੋਏ ਆ ਤੇ ਮੈਂ ਲਾਲੀ ਰਣੀਕੇ ਨੂੰ ਇਨਸ਼ੋਰ ਕੀਤਾ ਕਿ ਜਿਹੜੇ ਬੰਦੇ ਦੇ ਮਾੜੀ ਹਰਕਤ ਕੀਤੀ ਆ, ਮਾੜੀ ਕਰਤੂਤ ਕੀਤੀ ਆ, ਮੈਂ ਖੁਦ ਪੁਲਿਸ ਨੂੰ ਕੰਪਲੇਂਟ ਕਰਾਂਗਾ। ਤੇ ਅਸੀਂ ਉਸੇ ਦਿਨ ਲੁਧਿਆਣਾ ਪੁਲਿਸ ਨੂੰ ਕੰਪਲੇਂਟ ਕਰਤੀ ਵੀ ਜਿਹੜੇ ਬੰਦੇ ਨੇ ਜੋ ਜਿਹੜਾ ਬੰਦਾ ਇਸ ਫੇਸਬੁੱਕ ਪੇਜ ਦਾ ਐਡਮਿਨ ਹੈ, ਜਿਹਨੇ ਇਹ ਫੇਕ ਵੀਡੀਓ ਵਾਇਰਲ ਕੀਤਾ, ਪੋਸਟ ਕੀਤਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਗੁਰੂ ਪਿਆਰਿਓ, ਸੱਤਾ ਤੇ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਹਰ ਕੋਈ ਆਪਣੀ ਚਾਲ ਚੱਲਦਾ ਹੀ ਰਹਿੰਦਾ ਹੈ। ਸਿਰਫ ਤੇ ਸਿਰਫ ਕੁਰਸੀ ਦੀ ਭੁੱਖ ਪਿੱਛੇ ਆਪਣੇ ਹੀ ਆਗੂ ਆਪਣੀ ਹੀ ਪਾਰਟੀ ਦੇ ਵਿੱਚ ਬਗਾਵਤ ਵੀ ਕਰ ਦਿੰਦੇ ਨੇ। ਕੁਝ ਅਲੱਗ ਹੋ ਜਾਂਦੇ ਨੇ, ਕੁਝ ਆਪਣੀਆਂ ਅਲੱਗ ਜਥੇਬੰਦੀਆਂ ਧੜੇਬੰਦੀਆਂ ਬਣਾ ਲੈਂਦੇ ਨੇ ਤੇ ਕੁਝ ਸੰਧੀ ਕਰਕੇ ਮੁੜ ਉਸੇ ਪਾਰਟੀ ਨਾਲ ਜੁੜ ਜਾਂਦੇ ਨੇ। ਪਰ ਸਿਆਸੀ ਧਿਰ ਕੋਈ ਵੀ ਹੋਵੇ, ਆਵਾਮ ਸਿਰਫ ਉਸੇ ਨੂੰ ਪਸੰਦ ਕਰਦੀ ਹੈ, ਉਸੇ ਦੇ ਨਾਲ ਜਾਣਾ ਪਸੰਦ ਕਰਦੀ ਹੈ ਜੋ ਆਵਾਮ ਬਾਰੇ ਸੋਚਦਾ ਹੋਵੇ, ਜੋ ਆਪਣੇ ਕੀਤੇ ਹੋਏ ਵਾਅਦਿਆਂ ਤੇ ਖਰਾ ਉਤਰਦਾ ਹੋਵੇ। ਤੇ ਕਾਂਗਰਸ ਸਰਕਾਰ ਉੱਤੇ ਅਜੇ ਤੱਕ ਕਈ ਅਜਿਹੇ ਇਲਜ਼ਾਮ ਵਿਰੋਧੀ ਧਿਰਾਂ ਵੀ ਲਗਾਉਂਦੀਆਂ ਆਈਆਂ ਨੇ ਤੇ ਪੰਜਾਬ ਦੀ ਆਵਾਮ ਵੀ ਲਗਾਉਂਦੀ ਆਈ ਹੈ ਕਿ ਉਹਨਾਂ ਦੇ ਕੀਤੇ ਹੋਏ ਵਾਅਦੇ ਅਜੇ ਤੱਕ ਪੂਰੇ ਨਹੀਂ ਹੋਏ। ਫਿਰ ਗੱਲ ਚਾਹੇ ਕਿਸਾਨਾਂ ਦੇ ਕਰਜ਼ ਮੁਆਫੀ ਦੀ ਹੋਵੇ, ਮੋਬਾਈਲ ਵੰਡਣ ਦੀ ਹੋਵੇ, ਘਰ ਘਰ ਨੌਕਰੀ ਦੀ ਹੋਵੇ ਜਾਂ ਨਸ਼ਿਆਂ ਨੂੰ ਚਾਰ ਹਫ਼ਤੇ 'ਚ ਮੁਕਾਉਣ ਦੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।